55000 ਆਪ ਦੇ ਸਰਕਾਰੀ ਨਿੱਜੀ ਮੈਰਿਟ ਦੇ ਮੈਰਿਟ 1 ਰੁਪਏ ਇੱਕ ਘਰ ਚ 2 2 3 3 ਵੀ ਮਿਲੀਆਂ 5 5 3 4 ਮਿਲ ਗਿਆ ਕੋਈ ਪੈਸਾ ਨਹੀਂ ਹਾਂਜੀ ਕੋਈ ਪੈਸਾ ਨਹੀਂ ਲੱਗਦਾ ਜੀ ਕੋਈ ਕੋਈ ਸਪਾਰਸ ਚੱਲਦੀ ਮੈਂ ਨੰਬਰ ਲਓ ਜਿਹਦੇ ਨੰਬਰ ਇੱਕ ਨੰਬਰ ਵੀ ਵੱਧਾ ਹੈ ਤਾਂ ਉਹ ਨੌਕਰੀ ਮਿਲੂ ਕੋਈ ਕਈਆਂ ਨੇ 2 2 3 3 ਲੈ ਲਿਆ ਕਲਰਕ ਲੱਗਿਆ ਪਹਿਲਾਂ ਕਲਰਕ ਲੱਗ ਕੇ ਪੜ੍ਹ ਲਿਆ ਪੜਵਾਰੀ ਬਣ ਗਿਆ ਪੜਵਾਰੀ ਬਣ ਕੇ ਪੜ੍ਹ ਲਿਆ ਐਸਜੀਓ ਲੱਗ ਗਿਆ 3 3 ਨੌਕਰੀਆਂ ਉਹ ਕੀ ਕਰੀ ਜਾਵੇ ਚਾਹੇ ਉਹ ਡੀਸੀ ਲੱਗ ਜਾ ਹਨ ਕਿ ਉਹ ਇੱਕ ਫਾਰਮੇਸੀ ਤੋਂ ਉਹ ਫਾਰਮੇਸੀ ਕੁੜੀ ਆ ਪਾ ਦੇ ਲਈ ਮਾਨੂੰ ਪਰ ਉਹਨੇ ਉਹ ਟੈਸਟ ਪਾਸ ਕਰ ਲਿਆ ਉਹ ਜਿਹੜੀ ਬੱਚੀ ਹੈ ਜਿਹੜੀ ਫਰੀਦ ਕੋਟ ਹਾਂ ਬੜੇ ਵਿੱਚ ਉਹਦਾ ਮਰਚੀ ਚੌਥਾ ਨੰਬਰ ਹੈ ਆਮ ਘਰ ਦੀ ਕੁੜੀ ਜਮੇ ਬਾਬਾ ਫਰੀਦ ਕੋਟ ਨਾ ਬਾਬਾ ਬਾਬਾ ਫਰੀਦ ਉਹਦੀ ਉਹਦੀ ਸਿਲੈਕਸ਼ਨ ਹੋ ਗਈ ਕਿ ਦੋ ਦਿਨ ਨੂੰ ਆਰਡਰ ਆ ਗਿਆ ਆ ਜਣ ਮੇਰੇ ਦੋਸਤ ਦੀ ਕੁੜੀ ਅੱਛਾ ਜੀ ਨਹੀਂ ਬੱਚੇ ਪਰਲੇ ਬਾਹਰਲੇ ਮੁਲਕਾਂ ਨੂੰ ਕਿਉਂ ਭੱਜ ਜਾਉਣ ਇੱਥੇ ਡਿਗਰੀਆਂ ਲੈ ਕੇ ਉੱਥੇ ਜਾ ਕੇ ਦਿਹਾੜੀਆਂ ਕਰਦੇ ਤਾਰੀ ਵੀ ਨਹੀਂ ਮਿਲਦੀ ਉਹਥੇ ਵੀ ਨਹੀਂ ਜੜੀ ਮਿਲਦੀ ਉਹ ਕਿਹਾ ਜੀ ਇੱਥੇ ਬਲੂ ਹੰਟਰ ਮੈਂ ਵੀ ਲੈਂਦਾ ਜੀ ਜੀ ਉਹ ਤੇ ਗਿਆ ਜੀ ਕੋਈ ਸਾਡੇ ਕੋਲ ਇੰਗਲੈਂਡ ਉਹ ਕਾਦੀ ਮਿਹਰ ਦਾ ਆਈ ਘਰ ਇਕਵਾਲ ਦਾ ਇਕਵਾਲ ਦਾ ਇਕਵਾਲ ਦੇ ਵਾਰੀ ਲੈ ਵੀ ਇੱਥੇ ਫਿਰ ਕਿ ਲਉਣ ਲੱਗੇ ਆ ਅੱਛਾ ਲਾਓ ਲਾਓ ਅਭੀ ਇਹ ਕੰਮ ਦਿਓ ਲੋਕਾਂ ਨੂੰ ਪੰਜਾਬ ਦੇ ਮੁੰਡੇ ਕੁੜੀਆਂ ਰੱਖੋ ਅੱਛਾ ਨਹੀਂ ਨਹੀਂ ਸਾਰੀ ਪਰਮਿਸ਼ਨ ਆਪ ਨੂੰ ਕੋਈ ਵਿਜੀਟ ਪਰ ਲੈਣੀ ਹੈ ਬੈਠੋ ਕੋਈ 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 ਟਾਈਮ ਲੱਗਣਾ ਕੋਈ ਰਸ਼ਵਤ ਨਹੀਂ ਮੰਗਦਾ ਕੋਈ ਕੁਝ ਨਹੀਂ ਕੰਮ ਸਭਾ ਸਾਡਾ ਲਾਲ ਚਿੰਨੀ ਹੈ ਸਾਡੇ ਮੁੰਡੇ ਕੁੜੀਆਂ ਨੂੰ ਕੰਮ ਦੇ ਦੋ ਬਸ ਜੀ ਉਹਨੇ ਹੀ ਨਸ਼ੇ ਚਵਾ ਪੱਤ ਤੋਂ ਵੱਧ ਕੰਮ ਕਰੂਗਾ ਮੈਂ ਬਹੁਤ ਵੱਡੀ ਬੇਚ ਲਈ 500 ਤੋਂ ਬਹੁਤ ਹੋ ਬਹੁਤ ਹੈ ਬਹੁਤ 200 ਦੋ ਪਿੰਡਾਂ ਦੀ ਮਤਲਬ ਨੌਜਵਾਨ ਮੁੰਡੇ ਕੁੜੀਆਂ ਹੋ ਜਾਣਗੇ ਬੱਚੇ ਨਸ਼ੇ ਚੁੱਕ ਰਹੇ ਤੁਹਾਨੂੰ ਜੇ ਕੰਮ ਕਰ ਜਾਂਦਾ ਪਤਾ ਨਹੀਂ ਕਿਵੇਂ ਮਿਲ ਗਿਆ ਜੀ ਕੰਮ ਤੇ ਲਾਉਣੇ ਤਾਂ ਇਹ ਵਿਹਲਾ ਵਾਂਂ ਸ਼ੈਤਾਨੀ ਦਾ ਘਰ ਉਹੀ ਗੱਲ ਹੈ ਵਿਹਲੇ ਵਿਹਲੇ ਫਿਰਨੋ ਯਾਰੀ ਦੋਸਤੀ ਦਾ ਸੌਂਹ ਪੁਆਤੀ ਕਦੇ ਕਿਤੇ ਕਦੇ ਕੁਸ਼ਕਰਾ ਕੇ ਐ ਲਾ ਲੈਂਦੇ ਇੱਕ ਵਾਰੀ ਜਦੋਂ ਲੱਗ ਗਿਆ ਫਿਰ ਨਿਕਲਣਾ ਮੁਸ਼ਕਲ ਹੋ ਗਿਆ